ਰੋਣ ਹਾਕੇ ਚਿਹਰੇ ਤੁਸੀਂ ਦੇਖੇ ਤਾਂ ਜ਼ਰੂਰ ਹੋਣੇ ਆ।
ਪੁੱਤ ਹਰਵਿੰਦਰ, ਉਹ ਡੀਐਨ ਪੱਧਰੀ ਨਾਲ ਆਪਣੀ ਬਹੁਤ ਪੁਰਾਣੀ ਲਿਹਾਜ਼ ਆ ਪੁੱਤ। ਉਹ ਬੰਦਾ ਹੈਗਾ ਭਰੋਸੇ ਵਾਲਾ। ਤੂੰ ਸੰਸਾ ਨਾ ਕਰ, ਆਪੇ ਵਾਹਿਗੁਰੂ ਭਲੀ ਕਰੂਗਾ।
ਉਹ ਬਸ ਫੇਰ ਗੁਰਮੇਲ ਸਿੰਘ ਜੀ, ਛੱਡੋ ਚਿੰਤਾ ਤੇ ਕਰੋ ਫਾਈਨਲ। ਆ ਤੁਸੀਂ ਕਰੋ ਪੰਜਾਹ ਪੇਟੀਆਂ ਦਾ ਇੰਤਜ਼ਾਮ ਤੇ ਕੱਲ੍ਹ ਕਾਕਾ ਜੀ ਦੇ ਕਾਗਜ਼ ਕੱਲ੍ਹ ਹੀ ਕੱਲ੍ਹ ਹੀ ਲਿਆਓ ਮੇਰੇ ਕੋਲ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਰੈੱਡ ਸਟੋਨ ਥੀਏਟਰ ਵਿਖੇ, ਜਿੱਥੇ ਪ੍ਰੋਗਰੈਸਿਵ ਕਲਚਰ ਐਸੋਸੀਏਸ਼ਨ ਵੱਲੋਂ ਚੌਦ੍ਹਵਾਂ ਸੋਹਣ ਮਾਨ ਯਾਦਗਾਰੀ ਨਾਟਕ ਸਮਾਗਮ ਕਰਾਇਆ ਗਿਆ, ਜਿਸ ਵਿੱਚ ਦੋ ਨਾਟਕ ਖੇਡੇ ਗਏ। ਪਹਿਲਾ ਨਾਟਕ ਬੇੜੀਆਂ ਲੱਗੇ ਸੁਪਨੇ, ਵਿਦੇਸ਼ਾਂ ਵਿੱਚ ਡੌਂਕੀ ਬਣ ਕੇ ਰੁਲ ਰਹੀ ਜਵਾਨੀ ਦੀ ਕਹਾਣੀ ਤੇ ਆਧਾਰਿਤ। ਇਸ ਨਾਟਕ ਦੇ ਲੇਖਕ, ਨਿਰਦੇਸ਼ਕ ਤੇ ਅਦਾਕਾਰ ਹਨ ਹਰਕੇਸ਼ ਚੌਧਰੀ। ਦੂਜਾ ਨਾਟਕ ਗਵਾਂਢਣੇ ਕੈਲਗਰੀ ਕੈਨੇਡਾ ਦੇ ਜੰਮਪਲ ਬੱਚਿਆਂ ਵੱਲੋਂ ਖੇਡਿਆ ਗਿਆ। ਇਹ ਜ- ਅੱਜ ਦਾ ਸਾਰਾ ਨਾਟਕ ਸਮਾਗਮ ਗਦਰੀ ਬੀਬੀ ਗੁਲਾਬ ਕੌਰ ਨੂੰ ਸਮਰਪਿਤ ਕੀਤਾ ਗਿਆ। ਅਸੀਂ ਤੁਹਾਨੂੰ ਵਿਖਾਉਂਦੇ ਹਾਂ ਇਸ ਸਾਰੇ ਨਾਟਕ ਸਮਾਗਮ ਦੀਆਂ ਪ੍ਰਮੁੱਖ ਝਲਕੀਆਂ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ। ਇਹ ਤਾਂ ਇੱਥੇ ਵਗਦੀਆਂ ਹੀ ਰਹਿਣੀਆਂ ਪੌਣਾਂ ਕੁਪੱਤੀਆਂ, ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ।
ਚਲੋ ਵੀ ਆ ਗਏ ਸ਼ਹਿਰ।
ਆ ਗਏ ਸ਼ਹਿਰ, ਸ਼ਹਿਰ ਦੇ ਵਿੱਚ ਬੜੇ ਨਜ਼ਾਰੇ ਆ। ਸ਼ਹਿਰ ਦੇ ਵਿੱਚ ਤਾਂ ਟ੍ਰੈਫਿਕ ਟ੍ਰੈਫਿਕ ਤੇ ਧੂੰਆਂ ਹੀ ਧੂੰਆਂ। ਇੱਥੇ ਤਾਂ ਲਾਈਟਾਂ ਹੀ ਬੜੀਆਂ। ਇੱਥੇ ਕਿੰਨਾ ਟ੍ਰੈਫਿਕ ਆ, ਆਪਾਂ ਗੱਡੀਆਂ ਦੇ ਥੱਲੇ ਨਾ ਆ ਜਾਈਏ। ਨਹੀਂ, ਬਚ ਕੇ ਚੱਲੀਏ, ਬਚ ਕੇ।
ਚਲੋ ਫਿਰ ਲੈਨੇ ਆ ਸ਼ਹਿਰ ਦੇ ਨਜ਼ਾਰੇ। ਹਾਏ ਵੀ ਮਾੜੀ ਦਿੱਤਾ।
ਲੈ ਲੈ ਲਾ ਸ਼ਹਿਰ ਦੇ ਨਜ਼ਾਰੇ। ਭਾਈ ਸਾਹਿਬ ਜੀ, ਬਚ ਕੇ, ਲੱਗੀ ਤਾਂ ਨਹੀਂ?
ਲੱਗੀ ਤਾਂ ਹੈਗੀ ਆ। ਚੱਲ ਕੋਈ ਨਾ, ਇੱਥੇ ਤਾਂ ਬਚ ਕੇ ਹੀ ਰਹਿਣਾ ਪੈਣਾ। ਤੁਹਾਨੂੰ ਉਹ ਘਰ ਦੇਖਦਾ, ਉਹ ਚ ਦੇਖਦੇ ਆ, ਭਾਵੇਂ ਕੁਛ ਖਾਣ ਨੂੰ ਮਿਲ ਜੇ। ਨਾਲੇ ਸਾਰੇ ਮੇਰੀ ਗੱਲ ਸੁਣ ਲਓ।
ਕੰਨ ਖੋਲ ਕੇ ਸਾਰੇ ਲੁਕ ਜਾਓ, ਜੋ ਸਾਰੇ ਸੌਂ ਜਾਣਗੇ ਉਦੋਂ ਆਪਾਂ ਨਿਕਲਾਂਗੇ। ਚਲੋ ਹੁਣ ਲੁਕੋ ਛੇਤੀ।
ਚਲੋ ਚਲੋ।
ਵਾਹਿਗੁਰੂ ਵਾਹਿਗੁਰੂ। ਅੱਜ ਕੱਲ ਦੀਆਂ ਨੂੰਹਾਂ ਨਾ ਸੱਸਾਂ ਨੂੰ ਕੁਝ ਨਹੀਂ ਸਮਝਦੀਆਂ। ਕਿਹੋ ਜਿਹਾ ਜ਼ਮਾਨਾ ਆ ਗਿਆ।
ਨੋ ਆ ਗਈ।
ਉਹ, ਮੈਂ ਤਾਂ ਗੱਲ ਕਰਦੀ ਸੀ ਵੀ ਨੂੰਹਾਂ ਬੜੀਆਂ ਸਿਆਣੀਆਂ ਨੇ, ਉਹ ਤਾਂ ਭਾਈ ਬੜੀਆਂ ਸੇਵਾ ਕਰਦੀਆਂ। ਆਏ ਨੀ, ਓਹ ਓਹ ਵਾਹਿਗੁਰੂ ਵਾਹਿਗੁਰੂ ਆਏ। ਚੱਲ ਦੇਖਦੇ ਹਾਂ ਅੱਜ ਟੀਵੀ ਤੇ।
ਮਾਫ ਕਰੀਂ ਮੇਰੀ ਲਾਡੋ, ਮੈਂ ਤੈਨੂੰ ਉਹ ਬਚਪਨ ਨਹੀਂ ਦੇ ਸਕੀ ਜੋ ਮੇਰੇ ਸੁਪਨਿਆਂ ਦਾ ਸੀ, ਤੇਰੇ ਸੁਪਨਿਆਂ ਦਾ ਸੀ, ਮੇਰੀਆਂ ਰੀਝਾਂ, ਚਾਵਾਂ ਤੇ ਲਾਡਾਂ ਦਾ ਸੀ। ਮੈਂ ਤਾਂ ਚਾਹੁੰਦੀ ਸੀ ਤੈਨੂੰ ਬੇਸ਼ੁਮਾਰ ਪਿਆਰ ਦੇਣਾ, ਇੱਕ ਪੂਰਾ ਪਰਿਵਾਰ ਦੇਣਾ ਤੇ ਅਜਿਹੀ ਸੁਰੱਖਿਅਤ ਥਾਂ ਜਿੱਥੇ ਤੂੰ ਮਹਿਸੂਸ ਕਰਦੀ ਇੱਕ ਬੇਫਿਕਰੀ, ਇੱਕ ਆਜ਼ਾਦੀ।
ਸੰਗ੍ਰਹਿ ਮੌਜੂਦਾ ਸਮੇਂ ਦਾ ਸੱਚ। ਸੋ ਇਹਦੇ ਬਾਰੇ ਮੈਨੂੰ ਹੁਕਮ ਹੋਇਆ ਸੀਗਾ ਮਾਸਟਰ ਜੀ ਦਾ ਕਿ ਤੂੰ ਥੋੜੇ ਸ਼ਬਦਾਂ ਦੇ ਵਿੱਚ ਕਿਤਾਬ ਦਾ ਰਿਵਿਊ ਕਰਨਾ, ਪਰ ਇਹ ਕਿਤਾਬ ਤਾਂ ਇਦਾਂ ਦੀ ਹੈ ਕਿ ਇਸ ਦੇ ਬਾਰੇ ਇਹਦੇ ਵਿੱਚ ਉੱਨੀ ਲੇਖ ਆ ਜਿਹੜੇ ਆਪਣੇ ਸਮਾਜ ਦੀ ਹਰ ਇੱਕ ਦੁੱਖ ਦੀ ਰਗ ਤੇ ਹੱਥ ਰੱਖਦੇ ਆ। ਪਰ ਫਿਰ ਵੀ ਮੈਂ ਉਹਨਾਂ ਦਾ ਹੁਕਮ ਮੰਨ ਕੇ ਥੋੜੇ ਸਮੇਂ ਦੇ ਵਿੱਚ ਇਸ ਕਿਤਾਬ ਬਾਰੇ ਕੁਝ ਗੱਲਾਂ ਕਰਨ ਦੀ ਕੋਸ਼ਿਸ਼ ਕਰਾਂਗਾ।
ਸਾਨੂੰ ਤਾਂ ਲੱਗਦਾ ਸੀ ਇਹ ਬੱਚਿਆਂ ਨੂੰ ਬਹੁਤ ਵਧੀਆ ਪਾਲਦੇ ਨੇ, ਪਰ ਟੋਇਜ਼ ਤੇ ਕਹਾਣੀਆਂ ਦਾ ਕੀ ਫਾਇਦਾ ਜਦ ਤੁਹਾਡਾ ਦਿਲ ਹਮੇਸ਼ਾ ਡਰਿਆ ਹੋਵੇ। ਇਹ ਬੱਚਿਆਂ ਦੀ ਮੰਮੀ ਕਿੰਨੀ ਥੱਕੀ ਹੋਈ ਆ, ਨਾਲੇ ਡਰੀ ਹੋਈ ਆ। ਤੇ ਇਹ ਬੱਚੇ ਵੀ ਨਹੀਂ
ਕੀ ਸੌਖਿਆਂ ਕਹਿ ਸਕਦੇ ਨੇ ਡੋਮੈਸਟਿਕ ਵਾਇਲੈਂਸ ਵੱਡੀ ਗੱਲ ਹੈ ਕਹਿਣ ਲਈ, ਪਰ ਇਹਨਾਂ ਦੀਆਂ ਗੱਲਾਂ ਬਹੁਤ ਨਿੱਕੀਆਂ ਨੇ। ਮੈਂ ਇਹਨਾਂ ਬੱਚਿਆਂ ਨੂੰ ਕਿਹਾ, ਜਿਹੜੇ ਪੰਜਵੀਂ ਤੋਂ ਉੱਪਰ ਉੱਪਰ ਆ ਉਹ ਮੇਰੇ ਨਾਲ ਗੱਲ ਕਰੋ। ਤਾਂ ਇਹਨਾਂ ਵਿੱਚੋਂ ਇੱਕ ਬੱਚੀ ਪੰਜਵੀਂ ਤੋਂ ਛੋਟੀ ਹੈ ਤੇ ਉਹ ਕਹਿੰਦੀ ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਫਿਰ ਮੈਂ ਕਿਹਾ ਤੁਸੀਂ ਕੀ ਕਹਿਣਾ? ਉਹ ਕਹਿੰਦੀ ਸਾਡੇ ਘਰੇ ਵੀ ਕੁਛ ਹੁੰਦਾ, ਮੇਰੇ ਡੈਡੀ ਜਦੋਂ ਉੱਚੀ ਬੋਲਦੇ ਆ ਮੈਨੂੰ ਬਹੁਤ ਡਰ ਲੱਗਦਾ ਹੈ ਆਂਟੀ। ਮੈਂ ਕਿਹਾ ਫਿਰ ਬਾਕੀ ਜਿਹੜੇ ਹੋਰ ਲੋਕ ਘਰੇ ਹੁੰਦੇ ਆ, ਜਿਵੇਂ ਜਿਵੇਂ ਉਹ ਕਹਿੰਦੀ ਦਾਦੀ, ਦਾਦੀ ਫਿਰ ਕੀ ਕਹਿੰਦੇ ਨੇ? ਦਾਦੀ ਉਹਨੂੰ ਕਹਿੰਦੇ ਉੱਚੀ ਨਾ ਬੋਲ। ਮੈਨੂੰ ਨਹੀਂ ਪਤਾ ਆਂਟੀ ਉਹ ਕਾਹਤੇ ਲੜਦੇ ਨੇ, ਪਰ ਜਿਉਂ ਹੀ ਡੈਡੀ ਉੱਚੀ ਬੋਲਦੇ ਨੇ ਮੇਰਾ ਦਿਲ ਬਹੁਤ ਡਰ ਜਾਂਦਾ ਹੈ। ਤੇ ਤੁਹਾਡੇ ਬੱਚੇ ਨੂੰ ਤੁਹਾਡੇ ਘਰ ਦਾ ਉਹ ਕੋਨਾ ਸੇਫ ਨਹੀਂ ਲੱਗਦਾ ਐਨੀ ਮੋਰ। ਸੋ ਜਦੋਂ ਵੀ ਤੁਸੀਂ ਉੱਚੀ ਆਵਾਜ਼ 'ਚ ਇੱਕ ਦੂਜੇ ਨਾਲ ਗੱਲ ਕਰਦੇ ਆ, ਡੋਮੈਸਟਿਕ ਵਾਇਲੈਂਸ ਤਾਂ ਬਹੁਤ ਵੱਡਾ, ਪਰ ਜੇ ਤੁਸੀਂ ਆਮ ਜ਼ਿੰਦਗੀ ਵਿੱਚ ਵੀ ਇੱਕ ਦੂਜੇ ਨਾਲ ਲੜਦੇ ਆ, ਤੁਸੀਂ ਸੋਚ ਵੀ ਨਹੀਂ ਸਕਦੇ। ਤੁਸੀਂ ਮੇਰੀ ਨਾਟਕ ਕਰ ਰਹੀ ਹੈ ਸਰਗੁਣ, ਸੋ ਬਹੁਤ ਸਾਲਾਂ ਤੋਂ ਸਾਡੇ ਨਾਲ ਕੰਮ ਕਰਦੀ ਰਹਿਮਤ, ਆ ਬਹੁਤ ਸਾਲਾਂ ਤੋਂ ਵੱਡੇ ਨਾਟਕ 'ਚ ਵੀ ਦੇਖੋਗੇ ਗੁਨੀਬ, ਤੇ ਪਹਿਲੀ ਵਾਰ ਨਾਟਕ ਦੇ ਵਿੱਚ ਮੰਮੀ ਦਾ ਵੀ ਰੋਲ ਕੀਤਾ, ਬਹੁਤ ਵਧੀਆ, ਕੀਰਤ। ਸੀਰਤ ਸਾਡੇ ਨਾਲ ਕਈ ਸਾਲਾਂ ਦੀ ਕੰਮ ਕਰਦੀ ਹੈ। ਸੋ ਸੀਰਤ ਦਾਦੀ ਦੇ ਰੂਪ ਵਿੱਚ, ਇਹਨੇ ਪਹਿਲਾਂ ਹੀ ਕਹਿਤਾ ਸੀ ਵੀ ਜਿਹੜਾ ਦਾਦੀ ਦਾ ਰੋਲ ਆ ਮੈਂ ਹੀ ਕਰਨਾ। ਸੋ ਇਹ ਡਿਸਾਈਡ ਕਰਕੇ ਇਹਨੇ ਹੀ ਦੱਸਿਆ, ਧੱਕੇ ਨਾਲ ਆਪੇ ਹੀ ਲਿਆ। ਬਹੁਤ ਛੋਟੀ ਹੁੰਦੀ ਤੋਂ ਕੰਮ ਕਰਦੀ ਨਿਮਰਤ, ਤੇ ਪਹਿਲੀ ਵਾਰ ਕੰਮ ਕਰਦੇ ਬੱਚੇ ਤੇ ਉਹਨੇ ਬਹੁਤ ਇੰਪਰੂਵਮੈਂਟ ਕੀਤੀ ਹੈ। ਸੌਰੀ ਸੁਣਿਆ, ਨਿਮਰਤ, ਨਿਮਰਤ। ਤੇ ਮੰਮੀ ਡੈਡੀ ਨਾਲ ਟੈਕਸ ਭਰਾਉਣ ਆਇਆ ਐਕਟਰ ਬਣਿਆ ਹੁੰਦਾ ਵੀ, ਮੇਰੇ ਕੋਲ ਟੈਕਸ ਭਰਾਉਣ ਆਏ ਸੀ ਇਹਦੇ ਮੰਮੀ ਡੈਡੀ ਤੇ ਫੜਿਆ ਗਿਆ ਵੀ ਇਹ ਐਕਟਰ ਹੈ। ਸੋ ਜਿਹਨੂੰ ਪਤਾ ਹੈ ਵੀ ਇੱਥੇ ਅੱਗ ਕਿਹਨੇ ਲਾਈ ਹੈ, ਜਪਜੀ। ਸਾਡੇ ਸਾਰਿਆਂ ਦੇ ਨਾਟਕ ਵਾਲੇ ਬੱਚਿਆਂ ਦੀ ਮੈਡਮ ਸਦਕ ਗਿੱਲ, ਜਿਹੜੇ ਸਾਰਿਆਂ ਨੂੰ ਉਹਦੀ ਜਗ੍ਹਾ ਚੇਤੇ ਕਰਾਉਣਾ, ਤੂੰ ਤਾਂ ਇੱਥੇ ਖੜਾ ਸੀ, ਅੱਜ ਕਿੱਥੇ ਖੜ ਗਿਆ ਜਾ ਕੇ, ਸਾਰਿਆਂ ਦੀ ਪਲੇਸਿੰਗ ਚੇਤਾ ਰੱਖਦੇ ਹਾਂ ਅਸੀਂ। ਸੋ ਆਹ ਸਾਡਾ ਬਹੁਤ ਡੋਮੀਨੇਟਿੰਗ ਪਰਸਨੈਲਿਟੀ ਪਹਿਲੀ ਵਾਰੀ ਆਈ ਹੈ, ਤੇ ਮੈਂ ਬੱਚਿਆਂ ਤੋਂ ਮਾਫੀ ਮੰਗ ਲੈਣੀ ਹੈ, ਮੈਂ ਕਈ ਵਾਰੀ ਤੁਹਾਡਾ ਨਾਂ ਭੁੱਲ ਜਾਂਦੀ ਹਾਂ। ਉਹ ਰੋਜ਼ ਆ ਕੇ ਮੈਨੂੰ ਮੈਂ ਪੁੱਛਦੀ ਹੈ ਕੀ ਨਾਮ ਮੇਰਾ, ਮਨਰਾਜ, ਤੁਸੀਂ ਵੀ ਸਾਰੇ ਯਾਦ ਕਰ ਲਓ, ਨਹੀਂ ਇਹ ਐਂ ਡਰਾਉਂਦੀ ਹੈ ਫਿਰ ਆ ਕੇ। ਤੇ ਪਹਿਲੀ ਵਾਰੀ ਸਾਡੇ ਨਾਲ ਨਾਟਕ ਕਰ ਰਿਹਾ ਸਾਹਿਬ, ਤੇ ਸਾਡੇ ਨਾਲ ਇਹਦੇ ਡੈਡੀ, ਸਾਰੀ ਫੈਮਿਲੀ ਇਹਨਾਂ ਦੀ ਕੰਮ ਕਰਦੀ ਹੈ, ਮਹਿਜਾਨ ਸਿੱਧੂ। ਇਹਨਾਂ ਦਾ ਹਰ ਵੀਕ ਤੇ ਮਾਪਿਆਂ ਦੀ ਕਿੰਨੀ ਜ਼ਿਆਦਾ ਸੈਕਰੀਫਾਈਸ ਆ, ਜਿਹੜੇ ਹਰ ਵੀਕ ਇਥੋਂ ਵੈਨਕੂਵਰ ਫਲਾਈ ਕਰਕੇ ਲੈ ਕੇ ਜਾਂਦੇ ਨੇ। ਤੇ ਦੂਜੀ ਗੱਲ, ਇਹਦੇ ਤੇ ਵੀ ਅਸੀਂ ਮਾਣ ਕਰਦੇ ਹਾਂ ਤੇ ਮਾਪਿਆਂ ਤੇ ਮਾਣ ਹੈ ਕਿ ਇੱਥੋਂ ਦੀਆਂ ਸਰਕਾਰਾਂ ਕਹਿਣ ਨੂੰ ਤਾਂ ਐਮਪੀ, ਐਮਐਲਏ ਤੁਹਾਡੇ ਇਲਾਕਿਆਂ ਦੇ ਬਹੁਤ ਤਰੱਕੀ ਕਰਦੇ ਆ, ਬੜਾ ਬੜਾ ਕੁਝ ਕਰਾਉਂਦੇ ਆ, ਪਰ ਇਸ ਬੱਚੀ ਨੂੰ ਟਿਕਟ ਦੀ ਮਨੀ ਵੀ ਨਹੀਂ ਦਿੰਦਾ ਕੋਈ ਜੀ। ਸੋ ਬੱਚਾ ਨੈਸ਼ਨਲ ਖੇਡ ਰਿਹਾ ਹੈ ਤੇ ਸਰਕਾਰਾਂ ਕੋਈ ਹੈਲਪ ਨਹੀਂ ਕਰ ਰਹੀਆਂ ਹੈਗੀਆਂ। ਸੋ ਲੋਕ, ਸਪਾਂਸਰਸ ਤੇ ਉਹਦੇ ਮਾਪੇ ਦੋ ਸਾਰਾ ਖਰਚਾ ਕਰਕੇ ਬੱਚਿਆਂ ਨੂੰ ਆਪਦਿਆਂ ਨੂੰ ਆਪ ਖਿਡਾ ਰਹੇ ਨੇ। ਇੱਕ ਤਾਂ ਇਹ, ਤੇ ਦੂਜੀ ਗੱਲ, ਸੁਖਵੀਰ ਗਰੇਵਾਲ ਨੇ ਜਦੋਂ ਇਹਨਾਂ ਦੀਆਂ ਬੱਚੀਆਂ ਫੀਲਡ ਹਾਕੀ ਵਿੱਚ ਖੇਡਣ ਲੱਗੀਆਂ ਸੀ ਤਾਂ ਮੁੰਡਿਆਂ ਦੀ ਟੀਮ 'ਚ ਖੇਡਦੀਆਂ ਸੀ ਜੀ। ਸੋ ਆਪਾਂ ਆਪਦੇ ਆਪ ਨੂੰ ਕਹਿਣ ਲੱਗੇ ਵੀ ਅਸੀਂ ਡਿਵੈਲਪਡ ਕੰਟਰੀ 'ਚ ਬੈਠੇ ਆ, ਅਸੀਂ ਇੰਨੇ ਜ਼ਿਆਦਾ ਉੱਤੇ ਤੱਕ ਮਾਡਰਨ ਲੋਕੀ, ਮਾਡਰਨ ਕਾਰਾਂ, ਵੱਡੇ ਘਰ, ਤੇ ਤੁਹਾਡੀਆਂ ਬੱਚੀਆਂ ਬਰਾਬਰ ਦੇ ਲੈਵਲ ਤੇ ਵੀ ਨਹੀਂ ਹੈਗੀਆਂ ਹਜੇ। ਉਹ ਮਤਲਬ ਮਤਲਬ ਉਹਨਾਂ ਕੋਲ ਕੋਈ ਹਾਕੀ ਦੀ ਟੀਮ ਹੀ ਨਹੀਂ ਹੈ ਜਿਹਦੇ 'ਚ ਉਹ ਖੇਡ ਸਕਣ। ਸੋ ਸਾਨੂੰ ਐਜ਼ ਅ ਕਮਿਊਨਿਟੀ ਇਹਨੂੰ ਝਾਕਣਾ ਚਾਹੀਦਾ ਇਹਦੇ ਵੱਲ।
ਮਹਾਨ ਔਰਤਾਂ ਬਣਨਾ ਸਾਨੂੰ ਚਾਹੀਦਾ, ਪਰ ਹਲੇ ਵੀ ਸਾਡੇ ਇੰਡੀਆ 'ਚ ਕੀ ਆ, ਜਦੋਂ ਅਸੀਂ ਕਿਤੇ ਜਾ ਕੇ ਭੈਣਾਂ ਨੂੰ ਕਹਿੰਦੇ ਆ, ਭੈਣੋ ਆਪਾਂ ਚੱਲ ਗਏ ਆਪਣੇ ਅੱਜ ਪ੍ਰੋਗਰਾਮ ਆ, ਅੱਜ ਕੋਈ ਕੁੜੀ ਸਾੜੀ ਗਈ, ਅੱਜ ਕੋਈ ਕੁਝ ਹੋਰ ਹੋ ਗਿਆ, ਅੱਜ ਸਾਡੇ ਹੱਕਾਂ ਦੀ ਗੱਲ ਆ, ਅੱਜ ਸਾਡੀ ਜ਼ਮੀਨ ਖੋਹੀ ਜਾਂਦੀ ਆ, ਪਰ ਉਹ ਕੀ ਕਹਿੰਦੀਆਂ ਨੇ, ਉਹ ਕਹਿੰਦੀਆਂ ਮੇਰਾ ਤਾਂ ਟਾਈਮ ਨਹੀਂਗਾ, ਤੁਹਾਡਾ ਵਾਹੀ ਜਾਊਗਾ। ਟਾਈਮ ਉਹਨਾਂ ਦਾ ਹੁੰਦਾ, ਪਰ ਉਹਨਾਂ ਨੂੰ ਦੋ ਤਿੰਨ ਗੱਲਾਂ ਦਾ ਹੀ ਪਤਾ ਕਿ ਇੱਕ ਤਾਂ ਅਸੀਂ ਬੱਚੇ ਜੰਮਣੇ ਆ, ਦੂਜਾ ਅਸੀਂ ਕੰਧੋਲੀ ਦੇ ਉਹਲੇ ਬੈਠ ਕੇ ਕੰਮ ਕਰਨਾ। ਤੀਜੀ ਗੱਲ ਦਾ ਉਹਨਾਂ ਨੂੰ ਹਲੇ ਤੱਕ ਨਹੀਂ ਪਤਾ ਲੱਗਾ, ਹਲੇ ਇੰਨੀਆਂ ਪਛੜੀਆਂ ਹੋਈਆਂ ਨੇ। ਮੇਰਾ ਕਹਿਣ ਦਾ ਮਤਲਬ, ਸਾਡੀ ਬੀਬੀ ਗੁਲਾਬ ਕੌਰ ਡੇਢ ਸੌ ਸਾਲ ਪਹਿਲਾਂ ਤੁਰੀ ਸੀ। ਦੇਖੋ, ਆਪਾਂ ਆਪਦੇ ਅੰਦਰ ਝਾਤੀ ਮਾਰ ਕੇ ਦੇਖੀਏ ਕਿ ਬੀਬੀ ਗੁਲਾਬ ਕੌਰ ਦਿਲੋਂ ਕਿੰਨੀ ਤਕੜੀ ਸੀ। ਸਾਨੂੰ ਸਭ ਨੂੰ ਬੀਬੀ ਗੁਲਾਬ ਕੌਰ ਵਰਗੇ ਤਕੜੇ ਬਣਨਾ ਚਾਹੀਦਾ। ਲੱਖ ਲੱਖ ਪ੍ਰਣਾਮ ਸ਼ਹੀਦਾਂ ਨੂੰ, ਮੇਰਾ ਲਾਲ ਸਲਾਮ ਸ਼ਹੀਦਾਂ ਨੂੰ।
Thank you.
ਪਿਆਰੇ ਦੋਸਤੋ, ਰਿਸ਼ੀ ਨਾਗਰ ਜੀ ਬਾਰੇ ਮੈਂ ਬਹੁਤੀ ਗੱਲ ਨਹੀਂ ਕਰਨੀ। ਤੁਸੀਂ ਸਾਰੇ ਜਾਣਦੇ ਹੋ ਕਿ ਰਿਸ਼ੀ ਨਾਗਰ ਜੀ ਆਪਣੀ ਪੱਤਰਕਾਰਤਾ ਰਾਹੀਂ, ਆਪਣੇ ਰੇਡੀਓ ਰਾਹੀਂ ਸੱਚ ਦੀ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕਰਦੇ ਆ, ਸੱਚ ਕਹਿਣ ਦੀ ਜੁਰਅਤ ਰੱਖਦੇ ਆ ਤੇ ਸੱਚ ਕਹਿਣ ਦਾ ਖਾਮਿਆਜ਼ਾ ਵੀ ਭੁਗਤਦੇ ਆ ਤੇ ਉਸ ਤੋਂ ਘਬਰਾਉਂਦੇ ਨਹੀਂ, ਖਿੜੇ ਮੱਥੇ ਉਸ ਨੂੰ ਪ੍ਰਵਾਨ ਕਰਕੇ ਅੱਗੇ ਕਦਮ ਪੁੱਟਣ ਦਾ ਯਤਨ ਕਰਦੇ ਆ। ਤੇ ਉਹਦੇ ਬਾਰੇ ਜਗਤਾਰ ਜੀ ਦਾ ਇੱਕ ਸ਼ੇਅਰ ਹੈ ਕਿ ਪੈਰਾਂ 'ਚ ਬੇੜੀਆਂ ਨੇ, ਨੱਚਦੇ ਨੇ ਲੋਕ ਫਿਰ ਵੀ, ਸਦ ਸ਼ੁਕਰ ਹੈ ਕਿ ਮਹਿਬੂਬ ਆਇਆ ਹੈ ਅੰਤ ਮੇਰਾ, ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਵੇਖ ਜੇਰਾ। ਸੋ ਰਿਸ਼ੀ ਨਾਗਰ ਉਹ ਚੀਜ਼ ਨੇ। ਗੁਰਸ਼ਰਨ ਕਲਾ ਭਵਨ ਤੇ ਲੋਕ ਕਲਾ ਮੰਚ ਵੱਲੋਂ ਅੱਜ ਅਸੀਂ ਇਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ। ਅਣਗਹਿਲੀਆਂ ਕਰ ਜਾਣਾ। ਸੋ ਹਰਚਰਨ ਪ੍ਰਹਾਰ ਜੀ ਨੇ ਵੀ ਇੱਕ ਸਾਲ ਲਈ, ਹੁਣ ਮੈਂ ਅਮਾਉਂਟ ਨਹੀਂ ਦੱਸਦਾ, ਇੱਕ ਸਾਲ ਲਈ ਥੋੜੇ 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 ਪੈਸੇ ਇੱਕ ਸਾਲ ਲਗਾਤਾਰ ਦੇਣ ਦਾ ਸਾਨੂੰ ਵਾਅਦਾ ਕੀਤਾ ਹੈ। ਅਸੀਂ ਹਰਚਰਨ ਪ੍ਰਹਾਰ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਗਲੇ ਮੇਲੇ ਤੇ ਉਹਨਾਂ ਨੂੰ ਵੀ ਸਨਮਾਨਿਤ ਕਰਾਂਗੇ। ਤੇ ਬਹੁਤ ਸਾਰੇ ਸਾਥੀ, ਜਰਨੈਲ ਤੱਕੜ ਜੀ, ਸੁਖਵਿੰਦਰ ਡਾਕਟਰ ਸੁਖਵਿੰਦਰ ਥਿੰਦ ਜੀ, ਗੁਰਚਰਨ ਭੈਣ ਜੀ, ਹੋਰ ਬਹੁਤ ਸਾਰੇ ਨਾਮ ਆ, ਸੁਖਵੀਰ ਗਰੇਵਾਲ ਜੀ, ਰਿਸ਼ੀ ਨਾਗਰ ਜੀ, ਬਹੁਤ ਸਾਰੇ ਨਾਮ ਆ ਜਿਨ ਜਿਹੜੇ ਗੁਰਸ਼ਰਨ ਕਲਾ ਭਵਨ ਵਿੱਚ ਪਾਈ ਪਾਈ ਦਾ ਯੋਗਦਾਨ ਪਾਉਂਦੇ ਨੇ। ਬਹੁਤ ਬਹੁਤ ਧੰਨਵਾਦ। ਸਨਮਾਨ ਕਰ ਰਹੇ ਹਾਂ।
ਸ਼ੁਕਰ ਹੈ ਜੀ।
ਗੁਰਸ਼ਰਨ ਕਲਾ ਭਵਨ ਬਣਾਇਆ ਸੀ ਗੁਰਸ਼ਰਨ ਭਾਜੀ ਨੇ, ਉਸ ਦਾ ਉਦਘਾਟਨ ਕੀਤਾ ਸੀ ਤੇ ਉਸ ਵੇਲੇ ਉਹਨਾਂ ਨੇ ਕਿਹਾ ਸੀ ਇੱਥੇ ਬਹੁਤ ਵੱਡੇ ਵੱਡੇ ਸਮਾਗਮ ਹੋਇਆ ਕਰਨਗੇ। ਤੇ ਸਾਨੂੰ ਮਾਣ ਹੈ ਇਹ ਦੱਸਦਿਆਂ ਹੋਇਆਂ ਕਿ ਜਦੋਂ ਬੱਤੀ ਕਿਸਾਨ ਜਥੇਬੰਦੀਆਂ ਸਮੇਂ ਦੀ ਹਕੂਮਤ ਨਾਲ ਲੜ ਰਹੀਆਂ ਸੀ ਤਾਂ ਗੁਰਸ਼ਰਨ ਕਲਾ ਭਵਨ ਵਿੱਚ ਉਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਸੀਗੀਆਂ।
ਸੋ ਇਹ ਵੱਡੀ ਗੱਲ ਹੈ ਕਿ ਸੰਘਰਸ਼ੀਲ ਲੋਕਾਂ ਦਾ ਉਹ ਮੱਕਾ ਗੁਰਸ਼ਰਨ ਕਲਾ ਭਵਨ, ਜਿਹੜਾ ਲੰਬੇ ਸਮੇਂ ਤੋਂ ਲੋਕਾਂ ਦੀ ਆਵਾਜ਼ ਬੁਲੰਦ ਕਰਦਾ ਆ ਰਿਹਾ ਹੈ, ਉਸ ਗੁਰਸ਼ਰਨ ਕਲਾ ਭਵਨ ਵਿੱਚ ਇਸ ਤਰ੍ਹਾਂ ਦੀਆਂ ਚੇਅਰਜ਼ ਲਗਵਾਉਣੀਆਂ ਸੀਗੀਆਂ ਤੇ ਇਹ ਵੀ ਸਬੱਬੀ ਗੱਲ ਸੀ ਕਿ ਰਿਸ਼ੀ ਨਾਗਰ ਜੀ ਦੇ ਮਾਤਾ ਜੀ ਇਸ ਸੰਸਾਰ ਤੋਂ ਸਾਨੂੰ ਅਲਵਿਦਾ ਕਹਿ ਗਏ ਤੇ ਗੁਰਸ਼ਰਨ ਕਲਾ ਭਵਨ ਆਏ ਤੇ ਆਪਣੇ ਮਾਤਾ ਜੀ ਦੀ ਯਾਦ ਵਿੱਚ ਇਹਨਾਂ ਨੇ ਇੱਕ ਲੱਖ ਰੁਪਏ ਦੀ ਸਾਨੂੰ ਸਹਾਇਤਾ ਕੀਤੀ ਸੀ। ਸੋ ਸਾਨੂੰ ਲੱਗਿਆ ਕਿ ਰਿਸ਼ੀ ਨਾਗਰ ਜੀ ਨੂੰ ਕੈਲਗਰੀ ਹੀ ਲੋਕ ਕਲਾ ਮੰਚ ਦੇ ਸਾਥੀਆਂ ਵੱਲੋਂ ਸਨਮਾਨਿਤ ਕੀਤਾ ਜਾਵੇ। ਅੱਜ ਇਹਨਾਂ ਨੂੰ ਇੱਥੇ ਇਸ ਮੰਚ ਤੇ ਸਨਮਾਨਿਤ ਕਰਦਿਆਂ ਹੋਇਆਂ ਅਸੀਂ ਬਹੁਤ ਹੀ ਮਾਣ ਮਹਿਸੂਸ ਕਰ ਰਹੇ ਹਾਂ ਕਿ ਰਿਸ਼ੀ ਨਾਗਰ ਜੀ ਨੂੰ ਅਸੀਂ ਇਹ ਸਨਮਾਨ ਦੇ ਰਹੇ ਹਾਂ। ਤੇ ਨਾਲ ਦੀ ਨਾਲ ਤੁਹਾਨੂੰ ਵੀ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਤੁਹਾਡੇ ਵਿੱਚ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚੋਂ ਗੁਰਸ਼ਰਨ ਕਲਾ ਭਵਨ ਵਿੱਚ ਆਪਣਾ ਆਪਣਾ ਯੋਗਦਾਨ ਪਾਇਆ ਹੋਇਆ ਹੈ। ਅਸੀਂ ਤੁਹਾਡੇ ਯੋਗਦਾਨ ਨੂੰ ਵੀ ਸਲਾਮ ਕਰਦੇ ਹਾਂ, ਸਿਜਦਾ ਕਰਦੇ ਹਾਂ। ਇੱਕ ਇੱਕ ਪਾਈ ਪਾਈ ਦਾ ਸਾਡੇ ਕੋਲੇ ਰਿਕਾਰਡ ਹੈ, ਜਦੋਂ ਵੀ ਤੁਸੀਂ ਚਾਹੋ ਉਹ ਰਿਕਾਰਡ ਚੈੱਕ ਕਰ ਸਕਦੇ ਹੋ। ਤੇ ਇਹ ਲੋਕਾਂ ਦੀ ਸੰਸਥਾ ਹੈ, ਲੋਕਾਂ ਲਈ ਬਣਾਈ ਗਈ ਹੈ ਤੇ ਲੋਕਾਂ ਲਈ ਹੀ ਕੰਮ ਕਰਦੀ ਰਹੂਗੀ। ਸਾਡੇ ਸਾਰੇ ਸਾਥੀਆਂ ਤੋਂ ਬਾਅਦ ਹੋਰ ਜਿਹੜੇ ਸਾਥੀ ਲੋਕਾਂ ਦੀ ਗੱਲ ਕਰਨ ਵਾਲੇ ਹੋਣਗੇ, ਉਹ ਇਸ ਸੰਸਥਾ ਦੇ ਵਾਰਸ ਹੋਣਗੇ। ਹਰਚਰਨ ਪ੍ਰਹਾਰ ਜੀ ਨੇ ਵੀ, ਉਹਨਾਂ ਨੇ ਮੈਨੂੰ ਕਿਹਾ ਸੀ, ਪਰ ਮੇਰਾ ਮਨ
ਬੇਇੱਜ਼ਤੀ ਹੋਣ ਦਾ ਇੰਤਜ਼ਾਰ ਕਰਾਂ ਹੁਣ? ਮੈਨੂੰ ਤਾਂ ਮੂਹਰੇ ਦਿਸਦਾ ਵੀ ਕੁਛ ਨਹੀਂ। ਸਾਰੀ ਜ਼ਿੰਦਗੀ ਬਸ ਤੇਰਾ ਹੀ ਤੇਰਾ, ਤੇਰਾ ਹੀ ਤੇਰਾ।
ਪੁੱਤ, ਪੁੱਤ, ਘਰ ਦੀ ਮਜਬੂਰੀ ਸਮਝਣ ਦੀ ਕੋਸ਼ਿਸ਼ ਕਰ ਪੁੱਤ। ਪੁੱਤ, ਆਪਣੀਆਂ ਜਵਾਨ ਭੈਣਾਂ ਵੱਲ ਦੇਖ, ਕਿਵੇਂ ਗੋੜੀ ਵੇਲ ਵਾਂਗੂ ਵੱਧਦੀਆਂ ਹੀ ਜਾਂਦੀਆਂ ਨੇ।
ਬੇਬੇ, ਤੁਸੀਂ ਸਮਝ ਨਹੀਂ ਰਹੇ ਹੋ, ਮੇਰਾ ਪੜ੍ਹਾਈ ਦਾ ਵੀਜ਼ਾ ਤਾਂ ਪਹਿਲਾਂ ਵੀ ਕਿੰਨੀ ਵਾਰ ਰਿਜੈਕਟ ਹੋ ਚੁੱਕਾ, ਨਾਲੇ ਇੱਥੇ ਕੋਈ ਢੰਗ ਸਾਰ ਨੌਕਰੀ ਵੀ ਤਾਂ ਨਹੀਂ ਦਿੰਦਾ। ਮੈਨੂੰ ਤਾਂ ਮੈਨੂੰ ਤਾਂ ਆਪ ਨਹੀਂ ਸਮਝ ਆਉਂਦਾ ਕਿ ਮੈਂ ਕਰਾਂ ਤੇ ਕਰਾਂ ਕੀ। ਬਾਪੂ, ਬਾਪੂ ਦੇਖ, ਤੂੰ ਜਿੱਦਾਂ ਕਹੇਂਗਾ ਨਾ ਮੈਂ ਉਦਾਂ ਕਰੂੰਗਾ, ਪਰ ਆਹ ਕੰਮ ਨਾ ਕਰੀਂ।
ਨਹੀਂ ਕਰਦਾ। ਫਿਰ ਤੂੰ ਇਉਂ ਕਰ, ਬਾਹਰ ਚਲਿਆ ਜਾ।
ਬਾਹਰ ਚਲਿਆ ਜਾ? ਬਾਪੂ, ਪਰ ਮੈਂ ਬਾਹਰ ਜਾਵਾਂ ਕਿੱਦਾਂ?
ਉਹ ਤੂੰ ਚਿੰਤਾ ਨਾ ਕਰ, ਬਾਹਰ ਭੇਜਣ ਦਾ ਇੱਕ ਜੁਗਾੜ ਮੈਂ ਲਾ ਲਿਆ। ਇੱਕ ਏਜੰਟ ਹੈਗਾ ਡੀਐਨ ਪੱਧਰੀ, ਉਹ ਕਹਿੰਦਾ ਮੈਂ ਮੁੰਡੇ ਨੂੰ ਸਿੱਧਾ ਅਮਰੀਕਾ ਭੇਜ ਦੂੰ।
ਡੀਐਨ ਪੱਧਰੀ?
ਉਹ ਹਾਂ, ਡੀਐਨ ਪੱਧਰੀ। ਨਾਂ ਤਾਂ ਉਹਦਾ ਹੈਗਾ ਦੀਨਾਨਾਥ, ਤੇ ਲੋਕ ਉਹਨੂੰ ਕਹਿਣ ਲੱਗੇ ਮਾਂ ਦਾ ਦੀਨਾ। ਇਸ ਗੱਲ ਤੇ ਉਹ ਖਿੱਝ ਜਾਂਦਾ ਸੀ। ਆ ਇੱਥੇ ਫਰੂਟਾਂ ਦੀ ਰੇਹੜੀ ਲਾਉਂਦਾ ਹੁੰਦਾ ਸੀ।
ਤੇ ਹੁਣ ਜਾ ਕੇ ਉਹਦਾ ਕਦੇ ਕਾਰੋਬਾਰ ਦੇਖੇ, ਬੰਦਾ ਹੈਰਾਨ ਰਹਿ ਜਾਂਦਾ। ਉਹ ਕਮਾਲ ਕਰਤੀ ਮਾਂ ਦੇ ਦੀਨੇ ਨੇ।
ਉਹ ਬਾਪੂ, ਤੂੰ ਕਿੱਥੇ ਫਸ ਗਿਆ ਨਾ ਮਾਂ ਦੇ ਦੀਨਿਆਂ ਦੇ ਚੱਕਰ ਵਿੱਚ? ਓਏ, ਇਹਨਾਂ ਏਜੰਟਾਂ ਨੇ ਮਾਵਾਂ ਦੇ ਪੁੱਤਾਂ ਨੂੰ ਮਾਲਟਾ ਕਾਂਡ ਰਾਹੀਂ ਕਿਸ਼ਤੀਆਂ ਡੁਬੋ ਡੁਬੋ ਕੇ ਮਾਰਤਾ ਸੀ। ਭੁੱਲ ਗਏ ਤੁਸੀਂ? ਸੈਂਕੜੇ ਲਾਸ਼ਾਂ ਅੱਜ ਵੀ ਪਨਾਮਾ ਦੇ ਜੰਗਲਾਂ ਵਿੱਚ ਰੁਲ ਰਹੀਆਂ ਨੇ। ਮਿੱਟੀ ਨਸੀਬ ਨਹੀਂ ਹੋਈ ਉਹਨਾਂ ਨੂੰ। ਪੰਜਾਬ ਦੀ ਜਵਾਨੀ ਨੂੰ ਤਿੰਨ ਕਿਸਮ ਦੇ ਸੱਪਾਂ ਤੋਂ ਬਚਾ ਲੈ ਬਾਪੂ, ਸੱਪ ਤੇ ਇਹਨਾਂ ਏਜੰਟਾਂ ਤੋਂ ਪੰਜਾਬ ਦੀ ਜਵਾਨੀ ਬਚਾ ਲੈ ਬਾਪੂ, ਮੈਨੂੰ ਬਚਾ ਲੈ ਬਾਪੂ, ਮੈਨੂੰ ਬਚਾ ਲੈ।
ਓਏ ਪੁੱਤ, ਤੂੰ ਇਹਨਾਂ ਨੂੰ ਕਿਉਂ ਦੇਖਦਾ? ਉਹ ਸੈਂਕੜੇ ਆਪਦੀ ਆਪਦੀ ਮੰਜ਼ਿਲ ਤੇ ਪੁੱਜ ਵੀ ਤਾਂ ਗਏ ਨੇ। ਆ ਆਪਣੇ ਪ੍ਰੀਤਮ ਕਾ ਭੋਲਾ, ਉਹ ਸਰਜੀਤ ਸਿੰਘ ਕਾ ਛਿੰਦਾ, ਆ ਆਪਣੇ ਕੇਹਰ ਸਿੰਘ ਦਾ ਹਰਦੀਪਾ। ਓਏ, ਇਹਨਾਂ ਮੁੰਡਿਆਂ ਨੇ ਕਮਾਈਆਂ ਕਰਕੇ ਰੰਗ ਬੰਨ੍ਹਤੇ ਆ। ਹੁਣ ਜਦੋਂ ਪਿੰਡ ਦੇ ਸਾਂਝੇ ਕੰਮਾਂ 'ਚ ਕੇਹਰੂ ਕਹਿ ਦਿੰਦਾ ਆ, ਲਿਖੋ ਵੀ ਸਾਡੇ ਹਰਦੀਪ ਸਿੰਘ ਦਾ ਲੱਖ ਰੁਪਈਆ, ਤਾਂ ਮੇਰਾ ਜੀ ਕਰਦਾ ਕਦੋਂ ਉਹ ਦਿਨ ਆਉਣਗੇ ਜਦੋਂ ਅਸੀਂ ਵੀ ਕਹਿਣ ਜੋਗੇ ਹੋਵਾਂਗੇ ਵੀ ਸਾਡੇ ਵੀ ਹਰਵਿੰਦਰ ਸਿੰਘ ਦਾ ਲਿਖੋ ਵੀ ਦੋ ਲੱਖ, ਤੇ ਫਿਰ ਤੇਰੀਆਂ ਭੈਣਾਂ ਦੇ ਵਿਆਹ ਕਰੀਏ ਗੱਜ ਵੱਜ ਕੇ, ਤੇ ਪੁੱਤ ਫਿਰ ਤੇਰੇ ਵਿਆਹ ਤੇ ਵੀ ਅਸੀਂ ਆਪਦੇ ਚਾਅ ਮਲਾਰ ਪੂਰੇ ਕਰੀਏ।
ਪੁੱਤ, ਹੁਣ ਤੂੰ ਬਾਹਲੀਆਂ ਦਲੀਲਾਂ ਨਾ ਕਰ, ਤਿਆਰੀ ਕਰੋ। ਮੈਂ ਤਾਂ ਕਹਿੰਦੀ ਕੱਲ ਹੀ ਜਾ ਆਓ ਮਾਂ ਦੇ ਦੀਨੇ ਕੋਲ।
ਓਏ, ਉਹ ਉਹਦਾ ਨਾਂ ਦੀਨਾਨਾਥ ਆ।
ਜੋ ਵੀ ਆ ਆ।
ਹੈਗਾ ਤਾਂ ਮਾਂ ਦਾ ਦੀਨਾ ਹੀ।
ਜ਼ਰੂਰ ਜੀ ਜ਼ਰੂਰ, ਸਾਡਾ ਤਾਂ ਕੰਮ ਹੀ ਲੋਕਾਂ ਨੂੰ ਬਾਹਰ ਭੇਜਣਾ ਜੇ। ਆਹ ਗੱਲ ਸੁਣੋ ਜੀ ਮੇਰੇ ਧਿਆਨ ਨਾਲ, ਉਹ ਮੇਰਾ ਨਾਂ ਡੀ ਐਨ ਪੱਧਰੀ ਜੇ। ਆਹ ਰਸਤਿਆਂ ਦੀਆਂ ਰੁਕਾਵਟਾਂ, ਰੋੜੇ ਪੱਥਰ, ਇਹ ਸਾਰੇ ਮੈਂ ਪੱਧਰ ਕਰ ਦਿੰਦਾ। ਉਹ ਭਾਈ ਸਾਹਿਬ, ਮੈਂ ਤਾਂ ਕਹਿੰਦਾ ਜੀ ਬੇੜਾ ਬਹਿ ਜੇ ਤੇ ਸਿਰ ਸੜੇ ਇਹਨਾਂ ਧੋਖੇਬਾਜ਼ ਏਜੰਟਾਂ ਦਾ, ਉਹ ਜਿੰਨਾ ਕਰਕੇ ਨਾ ਸਾਡੇ ਵਰਗਿਆਂ ਦਾ ਨਾਂ ਵੀ ਖਾਮਖਾਹ ਬਦਨਾਮ ਹੋਇਆ ਜੇ। ਤੇ ਹੋਰ ਕੀ। ਪਰ ਗੁਰਮੇਲ ਸਿੰਘ ਜੀ, ਸਾਡਾ ਕੰਮ ਪੂਰਾ ਸਾਫ ਸੁਥਰਾ ਜੀ। ਉਹ ਮੇਰੀ ਫੁੱਲ ਗਰੰਟੀ ਆ ਜੀ, ਤੁਸੀਂ ਤੁਹਾਡੇ ਕਾਕਾ ਜੀ ਸਿੱਧੇ ਪਹੁੰਚਣਗੇ ਜੀ ਅਮਰੀਕਾ। ਉਹ ਤੁਹਾਨੂੰ ਨਾਲੇ ਡੀਐਨ ਪੱਧਰੀ ਦੇ ਹੁੰਦਿਆਂ ਚਿੰਤਾ ਕਰਨ ਦੀ ਕੋਈ ਲੋੜ ਹੀ ਨਹੀਂ ਜੀ। Don't worry ਜੀ, ਅਸੀਂ ਬੈਠੇ ਹਾਂ ਜੀ। ਉਹ ਸੱਚ, ਗੱਲਾਂ ਗੱਲਾਂ 'ਚ ਤਾਂ ਮੈਂ ਕਾਕਾ ਜੀ ਦਾ ਨਾਂ ਹੀ ਪੁੱਛਣਾ ਭੁੱਲ ਗਿਆ ਜੀ। ਕਾਕਾ ਜੀ, ਤੁਹਾਡਾ ਕੀ ਨਾਂ ਜੇ?
ਜੀ, ਮੇਰਾ ਨਾਮ ਹਰਵਿੰਦਰ ਸਿੰਘ।
ਆਹ, Harvinder Singh, very good, very good.
Uncle ਜੀ।
ਹਾਂਜੀ।
ਤੁਸੀਂ ਮੇਰਾ ਸਿੱਧਾ ਅਮਰੀਕਾ ਦਾ ਵੀਜ਼ਾ ਲਵਾ ਦੋਗੇ?
ਹਾਂਜੀ ਹਾਂਜੀ ਕਾਕਾ ਜੀ, ਸਿੱਧਾ ਵੀਜ਼ਾ ਲੱਗੂਗਾ ਜੀ ਅਮਰੀਕਾ ਦਾ, ਤੇ ਹੋਰ ਕੀ। ਉਹ ਤੁਸੀਂ ਤਾਂ ਬਸ ਇੱਥੋਂ ਜਹਾਜ਼ੇ ਚੜ੍ਹਨਾ ਜੇ ਤੇ ਉਹ ਜਾ ਕੇ ਸਿੱਧਾ ਅਮਰੀਕਾ ਹੀ ਉਤਰਨਾ ਜੇ। ਉਹ ਹੋਰ ਤੁਸੀਂ ਪੰਜਾਹ ਪੇਟੀਆਂ ਭਲਾ ਸਾਨੂੰ ਕਾਹਦੀਆਂ ਦੇਣੀਆਂ ਜੇ, ਜੇ ਅਸੀਂ ਇੰਨਾ ਵੀ ਕੰਮ ਨਾ ਕਰਾਇਆ? ਉਹ ਤੁਹਾਡਾ ਕੰਮ ਤਾਂ ਜੀ ਬਸ ਕਾਗਜ਼ ਇਕੱਠੇ ਕਰਨਾ ਜੀ, ਉਹ ਬਾਕੀ ਦੀਆਂ ਫਾਰਮੈਲਟੀਆਂ ਛੱਡੋ ਡੀਐਨ ਪੱਧਰੀ ਤੇ, ਅਸੀਂ ਬੈਠੇ ਆ ਜੀ, don't worry.
Uncle.
ਹਾਂਜੀ।
ਸਾਰੇ ਏਜੰਟ ਸ਼ੁਰੂ ਸ਼ੁਰੂ ਚ ਇਦਾਂ ਹੀ ਕਹਿੰਦੇ ਆ, ਤੇ ਬਾਅਦ ਚ ਫਿਰ ਉਹ ਡੰਕੀ ਲਵਾ ਦਿੰਦੇ ਆ।
ਓਹੋ ਯਾਰ, ਤੁਸੀਂ ਕੀ ਹਰ ਵੇਲੇ ਨਾ ਡੰਕੀ ਡੰਕੀ ਕਹਿ ਕੇ ਨਾ ਸਾਡੀ ਗਰੀਬਾਂ ਦੀ ਮਿੱਟੀ ਪੱਟਦੇ ਰਹਿੰਦੇ ਜੇ। ਉਹ ਕਾਕਾ ਜੀ, ਦੋ ਕੁ ਸਾਲ ਪਹਿਲਾਂ ਮੈਂ ਮੁੰਡੇ ਭੇਜੇ ਸੀ ਅਮਰੀਕਾ, ਉਹ ਅੱਜ ਦੀ ਤਰੀਕ ਚਾਰ ਲੱਖ ਰੁਪਏ ਮਹੀਨਾ ਕਮਾਉਂਦੇ ਜੇ, ਚਾਰ ਲੱਖ। ਉਹ ਵੱਡੀਆਂ ਵੱਡੀਆਂ ਕੋਠੀਆਂ ਪਾਈਆਂ ਜੇ ਤੇ ਲੰਮੀਆਂ ਲੰਮੀਆਂ ਕਾਰਾਂ 'ਚ ਘੁੰਮਦੇ ਦੇ ਘੁੰਮਦੇ ਦੇ। ਕਾਕਾ ਜੀ, ਉਹ ਵੀ ਤਾਂ ਡੰਕੀ ਬਣ ਕੇ ਇੱਥੋਂ ਗਏ ਸੀ। ਔਰ ਨਾਲੇ ਤੁਹਾਡੇ ਵਰਗੇ ਨੌਜਵਾਨ ਮੁੰਡਿਆਂ ਨੂੰ ਕੀ ਹੁੰਦਾ ਜੇ, ਉਹ ਇੱਕ ਅੱਧਾ ਮਹੀਨਾ ਜੇ ਔਖ ਸੌਖ ਕੱਟ ਵੀ ਲਈ ਤਾਂ।
ਕੱਟ ਦੇਵੋ। ਅਸੀਂ ਤਾਂ ਐਵੇਂ ਕਹਿੰਦੇ ਰਹੇ ਕਿ ਜਿਨ੍ਹਾਂ ਗੁਰੂ ਧਾਮਾਂ ਨੂੰ ਸਾਡੇ ਤੋਂ ਵਿਛੋੜਿਆ, ਉਸ ਦੇ ਦਰਸ਼ਨ ਦੀਦਾਰ ਬਖਸ਼ੀਂ ਮਾਲਕਾ।
ਤੇ ਜਿਹੜੀ ਧਰਤੀ ਸਾਡੇ ਕੋਲ ਆ ਬਾਬਾ ਜੀ, ਜਿਹੜੀ ਧਰਤੀ ਨੂੰ ਤੁਹਾਡੇ ਚਰਨ ਛੋਹ ਪ੍ਰਾਪਤ ਆ, ਉਸ ਧਰਤੀ ਤੋਂ ਸਾਨੂੰ ਦਸ ਪੰਦਰਾਂ ਹਜ਼ਾਰ ਕਿਲੋਮੀਟਰ ਦੂਰ ਦੀ ਉਡਾਰੀ ਲਵਾ ਦਿਓ। ਤੇ ਜਦੋਂ ਗਰੀਬ ਦੀਆਂ ਮੁਸ਼ਕਲਾਂ ਨਾਲ ਵੀ ਖੇਡ ਰਹੇ ਸੀ। ਓਏ ਪ੍ਰਿਥੀ, ਓ ਭਾਈ ਤੂੰ ਤਾਂ ਦੱਸਿਆ ਹੀ ਨਹੀਂ, ਤੂੰ ਅਮਰੀਕਾ ਦੇ ਚੱਕਰ 'ਚ ਕਿੱਦਾਂ ਫਸਿਆ?
यार, एक तो मेरा नाम सही से लेना सीख ले तू सरदार भाई। मेरा नाम पृथ्वी है, पृथ्वी नहीं है।
ਉਹੀ ਤਾਂ ਕਿਹਾ।
और भाई, मैं तो फंस गया यार इस चक्कर में, जिस चक्कर में तुम सब लोग फंस गए, ये पूरा पंजाब फंस गया है। जैसे कनाडा अमेरिका के बिना कोई काम ही ना है।
ਉਹੀ ਚੱਕਰ ਤਾਂ ਪਤਾ ਕਰਨਾ ਕਿ ਹਰਿਆਣੇ ਵਿੱਚ ਕੀ ਚੱਕਰ ਹੈ। ਸਾਡੇ ਪੰਜਾਬ ਤਾਂ ਕੁਝ ਮਜਬੂਰੀ ਹੈ, ਕੁਝ ਭੇਡ ਚਾਲ ਹੈ ਤੇ ਕੁਝ ਸਟੇਟਸ ਸਿੰਬਲ ਵੀ ਨੇ। ਜੇਕਰ ਕਿਸੇ ਦਾ ਕੋਈ ਰਿਸ਼ਤੇਦਾਰ, ਭਾਈ ਭਤੀਜਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਨਹੀਂ ਗਿਆ ਹੋਇਆ ਤਾਂ ਉਹਨੂੰ ਬਸ ਉਹੀ ਜਿਹਾ ਸਮਝਿਆ ਜਾਂਦਾ, ਤਰਸ ਜਿਹਾ ਕੀਤਾ ਜਾਂਦਾ ਉਹਦੇ ਤੇ।
ਤੇ ਨਾਲੇ ਨਾ ਇੱਕ ਦੂਜੇ ਨਾਲ ਗੱਲ ਕਰਦੇ ਕਰਦੇ ਅਹਿਸਾਸ ਕਰਾ ਦਿੰਦੇ ਆ ਤੇ ਕਹਿੰਦੇ ਆ, ਹੋ ਬਈ ਆਹ ਮੇਰੀ ਜਿਹੜੀ ਜੈਕਟ ਪਾਈ ਹੈ ਨਾ ਜੈਕਟ, ਓਏ ਮੇਰੇ ਕੈਨੇਡਾ ਵਾਲੇ ਮੁੰਡੇ ਨੇ ਭੇਜੀ ਐ, ਉਹ ਜੇ ਬਹੁਤ ਨਿੱਘੀ ਆ, ਬਹੁਤ ਨਿੱਘੀ, ਜਿੰਨੀ ਮਰਜ਼ੀ ਠੰਡ ਹੋਵੇ ਜਮਾਂ ਹੀ ਨਹੀਂ ਲੱਗਦੀ। ਮੁੰਡੇ ਨੇ ਭਾਵੇਂ ਲੁਧਿਆਣੇ ਦੇ ਕਬਾੜ ਮਾਰਕੀਟ ਤੋਂ ਲਿਆ ਕੇ ਦਿੱਤੀ ਹੋਵੇ। ਬਸ ਇਹ ਰੀਝ ਹੀ ਨਹੀਂ ਸਾਨੂੰ ਟਿਕਣ ਦਿੰਦੀ।
ਪੈਨਸ਼ਨ ਲੱਗੀਆਂ ਬੁੜੀਆਂ ਕੈਨੇਡਾ ਵਿੱਚ ਭਾਵੇਂ ਬੇਰੀਆਂ ਤੋੜਦੀਆਂ ਮੰਦੜੇ ਹਾਲੀ ਇੰਡੀਆ ਨੂੰ ਮੁੜੀਆਂ ਹੋਣ, ਪਰ ਇੰਡੀਆ ਪੁੱਜ ਕੇ ਏਦਾਂ ਗੱਲਾਂ ਕਰਦੀਆਂ, ਓਹੋ ਬਹੁਤ ਗਰਮੀ ਆ, ਟੂ ਹਾਟ। ਉੱਥੇ ਕੈਨੇਡਾ ਤਾਂ ਬਹੁਤ ਟਰੀ ਨੇ ਟਰੀ, ਵੈਦਰ ਵੀ ਬਹੁਤ ਸੋਹਣਾ, ਕੂਲ ਕੂਲ ਜਿਹਾ, ਚਾਹੇ ਸ਼ਾਵਰ ਵੀ ਨਾ ਲਵੋ ਮੁਸ਼ਕ ਨਹੀਂ ਆਉਂਦਾ ਕਈ ਕਈ ਦਿਨ। ਨਾਲੇ ਸੜਕਾਂ ਇੰਨੀਆਂ ਸਾਫ਼ ਸੁਥਰੀਆਂ, ਭਾਵੇਂ ਜੀਭ ਨਾ ਚੱਕ ਲਵੋ।
बातें कई दूसरी भी हैं, जैसे हमारी खेती खोसने पर तुला है कारपोरेट और हमारी सरकारें उनका साथ भी दे रही हैं। अरे गरीब के छोकरे को नौकरी ना मिले, किसानों को फसलों के पूरे रेट नहीं मिलते, तो हम क्या करते? हम भी चल पड़े कनेडा अमेरिका की ओर।
ਤੇ ਸਿੱਧਾ
ਉਹਦਾ ਘਰ ਵਾਲਾ ਵੀ ਕੈਨੇਡਾ ਪੁੱਜਣ ਦੇ ਸੁਪਨੇ ਵੇਖਣ ਲੱਗ ਗਿਆ। ਫੋਨ ਤੇ ਫੋਨ, ਫੋਨ ਤੇ ਫੋਨ, ਫੋਨ ਤੇ ਫੋਨ।
ਫੋਨ ਚੱਕ ਮੇਰਾ, ਫੋਨ ਕਿਉਂ ਨਹੀਂ ਚੱਕਦੀ ਮੇਰਾ?
ਕੁੜੀਆਂ ਕਿਸਮਤ ਥੋੜੀਆਂ, ਸਮੇਂ ਮਿਰਚਾਂ ਤੋਂ ਕੌੜੇ, ਯੁੱਗਾਂ ਯੁੱਗਾਂ ਤੋਂ ਚੱਲੀਆਂ ਚੱਕ ਪੀੜਾਂ ਦੇ ਤੋੜੇ। ਪਰ ਹੁਣ ਇਹਨਾਂ ਨੂੰ ਆਪਣੀ ਜੰਗ ਲੜਨੀ ਪੈਣੀ, ਉਡਾਨ ਟੁੱਟੇ ਖੰਭਾਂ ਵਿੱਚ ਭਰਨੀ ਪੈਣੀ।
ਜਾ ਰਹੇ ਸੀ। ਪਾਪਾ, ਮੈਨੂੰ ਨਹੀਂ ਲੱਗਦਾ ਮੇਰੇ ਕੋਲੋਂ ਤੁਹਾਡੇ ਕੋਲ ਪਹੁੰਚਿਆ ਜਾਣਾ। ਪਾਪਾ।
ਜਸਦੀਪ, ਜਸਦੀਪ ਪੁੱਤ, ਹੋਸ਼ ਕਰ ਪੁੱਤ, ਆਪਾਂ ਤੇਰੇ ਪਾਪਾ ਕੋਲ ਪਹੁੰਚਣ ਵਾਲੇ ਆ ਪੁੱਤ, ਆਪਾਂ ਤੇਰੇ ਪਾਪਾ ਕੋਲ ਪਹੁੰਚਣ ਵਾਲੇ ਆ।
ਮੰਮੀ, ਉਹ ਰਾਖਸ਼ ਆ ਗਏ, ਉਹ ਮੈਨੂੰ ਲੈ ਜਾ ਰਹੇ ਨੇ।
ਪਹਿਲੇ ਨੰਬਰ ਤੇ ਸੁਖਜੀਤ ਬਾਈ ਦੇ ਰੂਪ ਵਿੱਚ ਜਿਹੜਾ ਪਾਤਰ ਤੁਹਾਡੇ ਸਾਹਮਣੇ ਆਇਆ ਸੀਗਾ, ਵਿਜੇ ਸਚਦੇਵਾ ਜੀ। ਹੁਣ ਨਾ ਤਾੜੀਆਂ ਦੀ ਕਿਰਸ ਕਰਿਓ, ਬਹੁਤ ਮਿਹਨਤ ਕੀਤੀ ਹੈ ਇਹਨਾਂ ਕਲਾਕਾਰਾਂ ਨੇ। ਡੀਐਨ ਪੱਧਰੀ ਦੇ ਰੂਪ ਵਿੱਚ ਤੇ ਇੱਕ ਡੌਂਕਰ ਦੇ ਰੂਪ ਵਿੱਚ ਤੇ ਪੁਲਿਸ ਵਾਲੇ ਕਰਮਚਾਰੀ ਦੇ ਰੂਪ ਵਿੱਚ ਜਿਹੜਾ ਤੁਹਾਡੇ ਸਾਹਮਣੇ ਪਾਤਰ ਆਇਆ ਸੀ ਗੁਰਸ਼ਰਨ ਰਤਨ। ਕਿਸਾਨ ਦੀ ਬੇਟੀ ਦੇ ਰੂਪ ਵਿੱਚ ਜਿਹੜਾ ਪਾਤਰ ਤੁਹਾਡੇ ਸਾਹਮਣੇ ਆਇਆ ਸੀ ਸੁਖਮਨੀ ਸਿੱਧੂ। ਡਾਂਕੀ ਲਾ ਕੇ ਵਿਦੇਸ਼ ਜਾਣ ਦੀ ਚਾਹਤ ਰੱਖਣ ਵਾਲੇ ਨੌਜਵਾਨ ਦੇ ਰੂਪ ਵਿੱਚ ਇੱਕ ਪਾਤਰ ਜਿਹੜਾ ਆਇਆ ਸੀਗਾ ਤੁਹਾਡੇ ਸਾਹਮਣੇ ਕਰਨਵੀਰ ਸਿੰਘ ਮੁੱਲਾਂਪੁਰ। ਇਹ ਸਾਡਾ ਮੁੱਲਾਂਪੁਰ ਦਾ ਕਲਾਕਾਰ ਹੈ, ਵਿਨੀਪੈਗ ਵਿਨੀਪੈਗ ਸਟੂਡੈਂਟ ਦੇ ਤੌਰ ਤੇ ਆਇਆ ਹੋਇਆ ਸੀਗਾ ਤੇ ਉੱਥੋਂ ਜਦੋਂ ਇਹਨੂੰ ਪਤਾ ਲੱਗਿਆ ਤਾਂ ਇੱਥੇ ਵਿਸ਼ੇਸ਼ ਰੂਪ ਵਿੱਚ ਇਸ ਨਾਟਕ ਵਿੱਚ ਭਾਗ ਲੈਣ ਲਈ ਆਇਆ ਕਰਨਵੀਰ। ਹਰਿਆਣਵੀ ਨੌਜਵਾਨ ਦੇ ਰੂਪ ਵਿੱਚ ਜਿਹੜਾ ਪਾਤਰ ਤੁਹਾਡੇ ਸਾਹਮਣੇ ਆਇਆ ਸੀਗਾ ਦਿਲਪ੍ਰੀਤ ਦਿਲਪ੍ਰੀਤ ਸਿੰਘ। ਬੇਬੇ ਦੇ ਰੂਪ ਵਿੱਚ ਜਿਹੜਾ ਪਾਤਰ ਤੁਹਾਡੇ ਸਾਹਮਣੇ ਆਇਆ ਸੀ ਤੇ ਕੋਰੀਓਗ੍ਰਾਫੀ ਗੁਆਂਢਣੇ ਦੇ ਵਿੱਚ ਇੱਕ ਗੁਆਂਢਣ, ਹਿੰਦੁਸਤਾਨੀ ਗੁਆਂਢਣ ਦੇ ਰੂਪ ਵਿੱਚ ਜਿਹੜਾ ਪਾਤਰ ਤੁਹਾਡੇ ਸਾਹਮਣੇ ਆਇਆ ਸੀ ਸਾਡੀ ਭੈਣ ਹਰਪ੍ਰੀਤ ਕੌਰ। ਤੇ ਇਸ ਨਾਟਕ ਦੇ ਨਾਇਕ ਦੇ ਰੂਪ ਵਿੱਚ ਹਰਵਿੰਦਰ ਦੇ ਰੂਪ ਵਿੱਚ, ਕਿਸਾਨ ਦੇ ਪੁੱਤ ਦੇ ਰੂਪ ਵਿੱਚ, ਪੰਜਾਬ ਦੇ ਨੌਜਵਾਨਾਂ ਦੇ ਪ੍ਰਤੀਕ ਦੇ ਰੂਪ ਵਿੱਚ ਜਿਹੜਾ ਪਾਤਰ ਤੁਹਾਡੇ ਸਾਹਮਣੇ ਆਇਆ ਸੀ ਅੰਮ੍ਰਿਤਪਾਲ।
ਪੰਜਾਬੀ ਕਿਸਾਨ ਬਾਪੂ ਦੇ ਰੂਪ ਵਿੱਚ ਜਿਹੜਾ ਪਾਤਰ ਤੁਹਾਡੇ ਸਾਹਮਣੇ ਆਇਆ ਸੀ, ਹਰਕੀਰਤ ਧਾਲੀਵਾਲ। ਦਵਿੰਦਰ ਕੌਰ ਜਿਹੜੀ ਡਾਂਕੀ ਲਾ ਕੇ ਗਈ ਸੀਗੀ ਲੜਕੀ, ਜਸਦੀਪ ਉਹਦੀ ਬੇਟੀ ਸੀਗੀ, ਉਸ ਲੜਕੀ ਦੇ ਰੂਪ ਵਿੱਚ ਕਿਸਾਨ ਦੀ ਵੱਡੀ।
ਸਾਡੇ ਜਿਹੜੇ ਇਹ ਕਲਾਕਾਰ ਨੇ, ਸਿਰਫ ਤਾੜੀਆਂ ਇਹਨਾਂ ਨੂੰ ਮਿਲਦੀਆਂ ਨੇ, ਇਸ ਤੋਂ ਬਿਨਾਂ ਹੋਰ ਕੁਛ ਨਹੀਂ। ਆਪਦੇ ਘਰਾਂ ਚ। Thank you, ਮੈਂ ਭੁੱਲ ਗਈ ਸੀ, ਅਹ, ਹਾਂਜੀ, ਭੰਗੂ ਅੰਕਲ, thank you. ਸੋ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਮੀਡੀਆ ਸਪਾਂਸਰਸ ਦਾ ਵੀ, ਤੁਸੀਂ ਸਾਡੀ ਇੱਕ ਹਾਕ ਮਾਰਿਆ ਆਉਂਦੇ ਆ ਤੇ ਸਾਡੀ ਗੱਲ ਨੂੰ ਵੱਡੀ ਕਰਕੇ ਅਹ, ਵ- ਵੱਧ ਲੋਕਾਂ ਤੱਕ ਪਹੁੰਚਦੀ ਕਰਦੇ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you.